ਵਾਰੀ ਵਾਰੀ ਨਹੀਂ ਹਾਕ ਮਾਰਨੀ।
ਪੱਠਾਂ ਜੀ ਪੱਠਾਂ।
ਆ ਪੱਠਾਂ 659 ਨੰਬਰ ਪਰਚੀ, ਸੱਤਵਾਂ ਨੰਬਰ ਲੈ ਕੇ ਆਓ ਜੀ। ਪੱਠ ਪਰਚੀ ਉਰੇ ਲਿਆਓ ਜੀ ਸਾਡੇ ਕੋਲ।
ਲਓ ਵੀ ਖੀਰੀਆਂ 15 ਕਿਲੋ ਤੋਂ ਥੱਲੇ ਪੱਠਾਂ ਨੇ ਇਹ।
ਪਰਚੀ ਸਾਨੂੰ ਫੜਾ ਦਿਓ, ਪੱਠ ਵਿੱਚੇ ਖੜਾ ਲਓ ਖੋਲਣੀ ਜੇ, ਕੋਈ ਗੱਲ ਨਹੀਂ।
ਉਹ ਨੇ ਉਹਨਾਂ ਨੂੰ ਨਾਮ ਵੰਡੇ ਜਾਂਦੇ ਆ।
ਤੇ ਨਾਂ ਦੱਸੋ ਜੀ, ਕਿਹੜੇ ਪਿੰਡ ਤੋਂ ਆਏ ਹੋ, ਕਿਹੜੇ ਸ਼ਹਿਰ ਤੋਂ? ਇੱਧਰਲੇ ਪਾਸੇ ਆ ਜਾਓ ਤੁਸੀਂ, ਆ ਜਾਓ ਉਰੇ। ਅੱਛਾ, ਮਾਣੂਕਿਆਂ ਤੋਂ, ਵਧਾਈ ਆ ਤੁਹਾਨੂੰ। ਤੇ ਕੱਲ ਦੇ ਆਏ ਹੋਏ ਹੋ, ਰਾਤ ਦੇ ਵਿਚਾਰੇ ਪ੍ਰਬੰਧ ਕਰਦੇ ਆ। ਮਹਾਰਾਜ ਨੇ ਇਹਨਾਂ ਦੀ ਸੁਣੀ, ਇਹਨਾਂ ਦਾ ਜਾਨਵਰ ਰਿੰਗ ਚ ਆਇਆ, ਬਹੁਤ ਵਧਾਈ। ਤੇ ਕੀ ਨਾਮ ਆਪਣਾ? ਬਲਦੇਵ ਸਿੰਘ ਸੰਧੂ, ਸੰਧੂ ਗੋਟ ਫਾਰਮ, ਪਿੰਡ ਮਾਣੂਕੇ, ਪਿੰਡ ਮਾਣੂਕੇ, ਸੱਤਵਾਂ ਨੰਬਰ, 4 ਫੁੱਟੀ ਖੋਣੀ। ਬਾਈ ਅਨਵਰ ਕਿੱਥੇ ਆ ਮਲੇਰਕੋਟਲਾ? ਭੱਜ ਕੇ ਆ ਜਾ ਵੀਰ, ਤੇਰੇ ਬੰਨੀਓ, ਜਲਦੀ ਆ ਜਾ। ਅਨਵਰ ਮਲੇਰਕੋਟਲਾ, ਲੈ ਜਾਓ ਜੀ ਖੋਣੀ। ਇਹ ਪਰਚੀਆਂ ਸਾਂਭੀ ਚੱਲਿਓ। ਜੇ ਕਿਸੇ ਨੇ ਫੋਟੋ ਵੱਡੀ ਲੈਣੀ ਆ, ਇੱਥੇ ਹੀ ਆਰਡਰ ਦੇ ਦਿਓ, ਫੋਟੋ ਵੱਡੀ ਮਿਲ ਜੂ। ਇਹ ਵੀ ਸਹੂਲਤ ਆ ਮੇਲੇ ਦੀ।
ਨਾਲ ਦੀ ਨਾਲ।
ਕੋਈ ਨਹੀਂ ਜੀ, ਕੋਈ ਨਹੀਂ, ਪੱਟ ਉੱਤੇ ਕਰ ਲਓ ਜਾ ਕੇ ਖੋਣੀ ਤੇ।
ਖੜ ਜਾ ਹੁਣ, ਵਿੱਚ ਫੋਟੋ ਤਾਂ ਕਰਾ ਲਾਂ।
ਖੋਣੀ ਵਿੱਚ ਰੱਖ ਯਾਰ, ਕੋਈ ਨਹੀਂ, ਵਿੱਚ ਰੱਖ ਇਹਨੂੰ। ਹਾਂ, ਸਟੇਡੀਅਮ ਇਹਦੇ ਵਾ। ਛੱਡ ਦੇ, ਛੱਡ ਦੇ, ਕੋਈ ਨਹੀਂ, ਛੱਡ ਦੇ, ਢਿੱਲਾ ਛੱਡ ਦੇ। ਲਓ ਜੀ, ਕਰੋ ਫੋਟੋ। ਹੀਰਾ ਦਾਖਾ ਆ ਜਾਓ ਇੱਧਰ, ਉਹ ਕੈਮਰਿਆਂ ਦੇ ਮੂਹਰੇ ਨੇ, ਫਿਰ ਫੋਟੋ ਇੱਧਰ ਖਿੱਚੀ ਜਾਣੀ। ਬਹੁਤ ਬਹੁਤ ਧੰਨਵਾਦ ਜੀ ਸੰਧੂ ਗੋਟ ਫਾਰਮ ਵਾਲਿਆਂ ਦਾ। ਛੇਵੇਂ ਨੰਬਰ ਤੇ ਪੱਠ ਆਈ ਆ ਜੀ, 661 ਨੰਬਰ, 661 ਨੰਬਰ, ਖੋਣੀ ਲੈ ਜਾਓ ਜੀ। ਆਉਣ ਦਿਓ ਜੀ, ਆਉਣ ਦਿਓ। ਪੱਖਾ ਲਿਆਓ ਜੀ ਛੇਵੇਂ ਨੰਬਰ ਤੇ।
ਇਹ ਵੀ ਇਹਨਾਂ ਦੀ ਆ ਭਾਈ।
ਲਓ ਜੀ, ਇਹ ਫਰਕ ਹੁੰਦਾ ਵਾ, ਜੇ ਨਾਂ ਲਿਖਿਆ ਹੁੰਦਾ ਆਖਰੀ ਜੱਜ ਕਹਿ ਦਿੰਦੇ ਵੀ ਇਹਨਾਂ ਦੀ ਇੱਕ ਨਿਕਲੇ, ਇੱਕ ਗਾਂਹ ਕਰ ਦੋ। ਦੋ ਪੱਠਾਂ ਇਹਨਾਂ ਦੀਆਂ ਆਈਆਂ ਨੰਬਰ 'ਚ। ਹਾਂਜੀ, ਪੱਖਾ ਫੜਾਓ ਜੀ। ਪੱਖੇ ਕੰਪਨੀ ਦੇ ਚੈੱਕ ਕਰ ਲਓ, ਦੇਸੀ ਤਾਂ ਨਹੀਂ ਹੈਗੇ। ਇਹਨਾਂ ਨੂੰ ਐਂ ਕਰ ਲਿਆ ਕਰੋ ਜੀ, ਕ੍ਰਾਂਪਟਨ ਦਾ ਪੱਖਾ ਵਾ ਕੰਪਨੀ ਦਾ।
ਕਰਾਪਟਨ ਦੇ ਆ ਜੀ, ਕਰਾਪਟਨ ਦੇ।
ਕਮਲ ਲੁਧਿਆਣਾ, ਕਮਲ ਜੀ ਇੱਧਰ ਆ ਜਾਓ ਯਾਰ। ਦੇਖੋ, ਇਹ ਬਿਨਾਂ ਪ੍ਰੋਫਟ ਤੋਂ ਸਾਨੂੰ ਲੁਧਿਆਣੇ ਤੋਂ ਮਾਲ ਸਿੱਧਾ ਪਹੁੰਚਦਾ ਕੀਤਾ ਇਹਨਾਂ ਨੇ। ਇਹਨਾਂ ਦੀ ਮੁੱਲਾਂਪੁਰ ਦੇ ਵਿੱਚ ਦੁਕਾਨ ਆ, ਫਰਿੱਜਾਂ, ਕੂਲਰਾਂ ਦੀ, ਮਸ਼ੀਨਾਂ, ਕੱਪੜੇ ਧੋਣ ਵਾਲੀਆਂ ਸਾਰੀਆਂ।
ਲੈ ਲੈ ਉਰੇ ਆ, ਕਰੀ ਇਧਰ ਨੂੰ, ਕਰੀ ਕਰੀ ਕਰੀ।
ਇੱਕ ਮਿੰਟ ਜੀ, ਇੱਕ ਮਿੰਟ। ਛੇਵੇਂ ਤੇ ਆ ਜੀ। ਰਾਜੂ ਜੀ, ਬੋਲਿਆ ਨਾ ਕਰੋ ਜਾਂ ਮੈਕ ਫੜ ਲਓ, ਸਾਨੂੰ ਕਰਨ ਦਿਓ ਕੰਮ ਆਪਣਾ। ਆਹ ਨਾਮ ਚੱਕੋ ਜੀ ਆਪਣੇ ਪਹਿਲਾਂ। ਪੰਜਵੇਂ ਨੰਬਰ ਤੇ ਆ ਜੀ 601 ਨੰਬਰ, ਪੰਜਵੇਂ ਨੰਬਰ ਤੇ 601 ਨੰਬਰ ਪੱਖਾ, ਜਲਦੀ ਆ ਜਾਓ। ਪੱਖਾ ਚੱਕੋ ਜੀ ਇੱਕ ਪੱਖਾ।
ਤਾੜੀ।
ਕੋਈ ਨਹੀਂ ਹੈਗੇ ਸਾਡੇ ਉਧਰ ਬੰਦੇ, ਉਹਨਾਂ ਨੇ ਲਈ ਹੋਣਾ। ਆ ਜਾ ਵੀਰੇ, ਇੱਥੇ ਆ ਜਾਓ। ਪਰਚੀਆਂ ਦੇਈ ਚੱਲੋ। ਸੰਧੂ ਵਾਲੇ ਪਰਚੀ ਦੇ ਕੇ ਦੂਜੀ 601 ਨੰਬਰ। ਹਾਜੀ ਸਾਹਿਬ ਜੀ, ਪਹਿਲੀਆਂ ਦੋ ਪਰਚੀਆਂ ਆ ਗਈਆਂ। ਓਕੇ। ਪਿੰਡ ਕਿਹੜਾ ਵੀਰੇ ਦੱਸੀ? ਪਿੰਡ ਢਮੋਟ। ਕੀ ਨਾਮ ਆ? ਅਰਸ਼ਦੀਪ, ਪਿੰਡ ਢਮੋਟ, ਜ਼ਿਲ੍ਹਾ ਲੁਧਿਆਣਾ। ਪੰਜਵਾਂ ਨੰਬਰ ਆ ਜੀ ਇਹਨਾਂ ਦਾ, ਤਾੜੀ ਮਾਰੋ। ਪੱਕਾ ਕ੍ਰਾਫਟਨ ਕੰਪਨੀ ਦਾ।
ਮੇਜਰ, ਮਾਈਕ ਲਾ ਦਿਆ ਕਰ ਜਦੋਂ ਬੰਦਾ ਬੋਲਦਾ ਹੁੰਦਾ।
ਚੌਥਾ ਨੰਬਰ ਆ ਜੀ 623 ਨੰਬਰ। ਆ ਜਾ ਵੀ ਮੱਲਾ, ਛਾਲਾਂ ਮਾਰ ਕੇ ਆ। ਆ ਵੀਰੇ ਪਰਚੀਆਂ ਦੇ ਦਿਓ ਮਾਨੂਕੇ ਵਾਲੇ,
ਚੌਥਾ ਨੰਬਰ ਬਾਈ।
ਮਾਨੂਕੇ ਵਾਲੇ ਮੇਰੇ ਵੀਰ। ਵੀਰੇ ਆ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਇਹਨੂੰ ਵੀ ਪੱਖਾ ਹੀ ਆ ਜੀ, ਇਹ ਵੀ ਦੇ ਦਿਓ ਜੀ। 623 ਨੰਬਰ ਆ ਜੀ। ਠੀਕ ਹੈ ਜੀ, ਫੜਾ ਦਿਓ। ਆ ਵੀ ਫੜ ਲਓ ਪਰਚੀ ਫਿਰ। ਇਹ ਵੀਰੇ ਕਈ ਕਹਿ ਦਿੰਦੇ ਆ ਜੀ ਸਾਡੀ ਡੱਬੀ ਬੱਕਰੀ ਆ ਜੀ। ਵੀਰੇ ਬੀਟਲਾਂ ਚ ਆਈ ਆ, ਦੇਖੋ ਡੱਬਾ ਰੰਗ, ਨਸਲ ਹੋਣੀ ਚਾਹੀਦੀ ਹੈ, ਕੱਲਾ ਰੰਗ ਨਹੀਂ। ਜਿਹੜੀ ਚਿੱਟੀ ਆ ਲੋਹੇ ਕਲਰ ਦੀ ਚਿੱਟੀ ਆ, ਇਹ ਧਿਆਨ ਰੱਖਿਆ ਕਰੋ, ਕੱਲਾ ਰੰਗ ਨਾ ਮੈਟਰ ਰੱਖਿਆ ਕਰੋ। ਅਸੀਂ ਨਸਲ ਜਟਾਉਣੀ ਆ ਇੱਥੇ। ਇਹਨਾਂ ਨੂੰ ਵੀ ਪੱਖਾ ਜੀ ਕ੍ਰਾਫਟਨ ਦਾ, ਤਾੜੀ ਮਾਰਦਿਆ ਕਰੋ ਜੇ ਵਧੀਆ ਲੱਗਦੇ ਆ ਨਾਮ। ਵਧੀਆ ਨਹੀਂ ਲੱਗੇ ਤੁਹਾਨੂੰ, ਤਾੜੀ ਘੱਟ ਹੀ ਵੱਜੀ ਆ।
ਹਰਿਆਣੇ ਰਤੀਏ ਤੋਂ ਆਇਆ ਵੀਰ, ਹਰਿਆਣੇ ਤੋਂ।
ਤੀਜਾ ਨੰਬਰ ਆ ਜੀ, ਹਰਿਆਣੇ ਤੋਂ ਜੀ।
ਹਾਂਜੀ,
ਬਹੁਤ ਬਹੁਤ ਮੁਬਾਰਕਾਂ ਜੀ ਇਹਦੀ ਪੱਟ ਚੱਕ ਤਾਂ ਨੂੰ। ਰਤੀਏ ਤੋਂ ਆਇਆ ਜੀ, ਹਰਿਆਣੇ ਤੋਂ ਮੇਰਾ ਵੀਰ।
ਤਾਹਾਂ ਚੱਕ ਲੈ, ਤਾਹਾਂ ਚੱਕ।
ਹਰਿਆਣੇ ਤੋਂ ਰਤੀਏ ਤੋਂ ਪਹੁੰਚੇ ਨੇ ਜੀ, ਦੇਖੋ।
ਚੌਥਾ ਨੰਬਰ ਪ੍ਰਾਪਤ ਕੀਤਾ, ਵਧਾਈ ਦਿੰਦੇ ਆ ਜੀ ਇਸ ਵੀਰ ਨੂੰ। ਦੱਬ ਕੇ ਤਾੜੀ ਮਾਰ ਦਿਓ ਹਰਿਆਣੇ ਲਈ।
ਬਹੁਤ ਬਹੁਤ ਮੁਬਾਰਕਾਂ ਤੈਨੂੰ। ਵੱਡੀ ਫੋਟੋ ਕਰਾਉਣ ਵਾਸਤੇ ਉਹ ਬੰਦਾ ਖੜਾ, ਉਹਨੂੰ ਮਿਲ ਲਾ।
ਤੇਰੇ ਘਰਦਿਆਂ ਨੂੰ ਵੀ ਮੁਬਾਰਕਾਂ, ਵਧਾਈ ਹੋ। ਉਧਰ ਦੇਖਤੇ ਹੋਗੇ ਹਰਿਆਣੇ 'ਚ। ਤੀਜਾ ਨੰਬਰ ਆ ਜੀ 1013, ਪਰਚੀ ਨੰਬਰ 1013। ਆ ਜਾਓ ਵੀ ਆ ਜਾਓ, ਆ ਵੀ ਦੇ ਲਓ। ਤੀਜਾ ਨੰਬਰ ਲੋਹਾ, ਲੋਹਾ ਕਲਰ ਆ ਤੀਜੇ ਨੰਬਰ ਤੇ। ਪਰਚੀ ਦਿਓ ਬਾਈ ਜੀ, ਦੇਤੀ ਇਹਨਾਂ ਨੂੰ। ਲਿਆਓ। ਨਹੀਂ ਜੀ, ਪੱਖਾ ਨਹੀਂ ਹੈਗਾ ਬਾਈ ਜੀ, ਮਧਾਣੀ ਲਿਆਓ ਚੱਕ ਕੇ।
ਮਧਾਣੀ।
ਆਈਆਂ ਨੇ, ਆਹ ਨੇ ਪਈਆਂ, ਆਹ ਦੇ ਮੈਕਸੀਆਂ। ਹਾਂ, ਮਧਾਣੀ ਹੋਈਆਂ ਏ ਦੇਸੀ, ਹੁਣ ਬੁੜੀਆਂ ਦੇ ਅਨਪੜ੍ਹਾਂ ਦੇ ਕਹਿਣ ਨੂੰ ਮਧਾਣੀ ਹੋਈਆਂ ਏ।
ਦੋ ਹੀ ਕੰਮ ਕਰੂ ਜੀ ਇਹ।
ਇਹ ਮੈਕਸੀ ਦਿਓ ਜੀ ਇਹਨਾਂ ਨੂੰ, ਹੈਵਲ ਕੰਪਨੀ ਦੀ ਆ ਵੀਰੇ, ਦਿਖਾ ਦਿਓ, ਸਿੱਧੀ ਕਰ ਲਓ, ਸਿੱਧੀ ਕਰੋ ਇਹਨੂੰ, ਮਾਰੇ ਪਾਲਟੀ ਲਵਾ ਦਿਓ।
ਸਿੱਧੀ ਕਰੋ ਜੀ। ਕਰਾਪਟਾਂ ਦੀ ਇਹੀ ਆ।
ਵੀਰੇ ਕੰਪਨੀ ਨੋਟ ਕਰ ਲਓ, ਹੈਵਲ ਕੰਪਨੀ ਦੀ ਮੈਕਸੀ ਆ, ਦੇਸੀ ਨਹੀਂ ਹੈਗੀ। ਦਿਓ ਜੀ। ਕਿਹੜਾ ਪਿੰਡ ਆ ਵੀਰੇ?
ਸਿੱਧੂ ਖਮਾਣੋ, ਸੀਲੂ ਖਮਾਣੋ।
ਕਰਪਟਨ ਹੈ ਜੀ, ਕਰਪਟਨ। ਕਰਪਟਨ ਦੀ ਆ।
ਕਰਾਫਟਾਂ ਦੀ ਹੈ ਜੀ।
ਓਕੇ, ਸੀਲੂ ਕਹਿੰਦੇ ਕਬੱਡੀ ਧੁੰਮਾ ਪਾਉਂਦਾ, ਇਧਰ ਬੱਕਰੀਆਂ ਦੇ ਮੇਲੇ 'ਚ ਵੀ ਧੁੰਮਾ ਪੈ ਗਈਆਂ। ਇੱਕ ਮਿੰਟ ਫੋਟੋ ਕਰਾ ਲਾ। ਤੀਜਾ ਨੰਬਰ ਆ ਜੀ, ਇਹ ਖਮਾਣੋ ਤੋਂ ਪੱਠ ਆਈ ਆ, ਵਧਾਈ ਦੇ ਪਾਤਰ ਨੇ।
ਆ ਬੋਲਦੇ ਕਰਪਟਨ ਆ ਗਏ।
ਮਧਾੜੀਆ ਬਾਬੇ ਦਾ ਜੀ ਮਿਕਸੀ ਹੈ ਕ੍ਰੈਫਟਨ ਦੀਆਂ ਨੇ ਜੀ।
ਆ ਜਾਓ ਜੀ, ਹੁਣ ਆ ਜਾਓ। ਦੂਜਾ ਇਨਾਮ 1007 ਨੰਬਰ ਪਰਚੀ, LCD 32 ਇੰਚੀ ਚੱਕੋ ਜੀ।
ਓ ਹੋ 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 ਹੋ, ਬੱਲੇ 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 ਬੱਲੇ।
LCD 32 ਇੰਚੀ। ਤੁਹਾਡੇ ਭਰਮ ਭੁਲੇਖੇ ਦੂਰ ਕਰਤੇ, ਕਿਤੇ ਇਹ ਨਾ ਕਿ ਭਾਈ ਉਹੀ ਬੋਲੀ ਜਾਂਦੇ ਸੀ ਵੀ ਖਾਣੀ ਛੋਟੇ ਛੋਟੇ ਇਨਾਮ ਦੇਣਗੇ। ਆ ਜਾਓ ਜੀ, ਆ ਜਾਓ ਕਰਾ। ਨਾ ਨਾ, ਇੱਥੇ ਫੜਾ ਦਿਓ ਡੱਬਾ ਬੰਦ।
ਇਹਦਾ ਬੰਦੇ ਬਾਈ ਬਾਹਲੇ ਆ ਗਏ, ਸਾਡਾ ਕੈਮਰੇ ਛੋਟੇ ਪੈ ਗਏ, ਸਾਡੇ ਕੈਮਰੇ ਛੋਟੇ ਹੋ ਗਏ।
ਪਿੱਛੇ ਨੂੰ ਹੋ ਜਾਓ ਥੋੜਾ ਜਿਹਾ।
ਇੱਧਰ ਉੱਥੇ ਹੋ ਜਾ।
ਬਿੰਜੋਗੀ ਮਲੇਰਕੋਟਲਾ, ਬਿੰਜੋਗੇ ਆ ਫੜਾਓ ਜੀ ਬਾਈ ਜੀ LCD।
ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ।
Khan Sahib ji ਤੁਸੀਂ ਹੋਵੋ ਮੂਹਰੇ, ਪਰਲੇ ਪਾਸੇ ਹੋਵੋ, ਪਰਲੇ ਪਾਸੇ ਹੋ ਜਾਓ। ਸਿੱਧੀ ਕਰ ਲਓ ਇਹਨੂੰ, ਆਏ ਨੂੰ ਆਏ ਆਏ ਆ ਹੱਥ ਪਾਓ ਵੀਰੇ ਤੇ ਇੱਕ ਜਣਾ ਕਾਲੇ
ਵੀ ਆ ਬਾਈ ਦੂਜੇ ਨੰਬਰ ਤੇ।
ਇਹ ਆ ਗਈ, ਹਾਂ ਦੂਜੇ ਤੇ।
ਆਏ ਹੱਥ ਪਾ ਲਓ। ਲਓ ਜੀ, ਫੋਟੋ ਸਾਡੀ ਤਾਂ ਹੁਣੀ ਨਹੀਂ ਖਿੱਚ ਲਓ, ਕੋਈ ਗੱਲ ਨਹੀਂ, ਬਾਅਦ 'ਚ ਕਰਾਵਾਂਗੇ।
ਲੈ ਗਿਆ ਬਾਈ, ਦੇਖ ਸਕਦੇ ਹੋ।
ਮੈਂ ਕਰਾਉਣਾ, ਮੈਂ ਖੜਦਾ ਹੀ ਮਗਰ। ਆਪਾਂ ਹੁਣ ਆਪਾਂ ਮਗਰ ਆ ਜਾਓ ਰਾਜੂ ਜੀ, ਇੱਥੇ ਇੱਥੇ ਆਓ।
ਨਿਗਾਹ ਮਾਰ ਦੋ ਤਾਂ ਚੱਕ।
ਠੀਕ ਆ, ਹੁਣ ਗੱਲ ਠੀਕ।
ਠੀਕ ਹੈ ਕਿ ਨਹੀਂ? ਆਪਾਂ ਪਿੱਛੇ ਆ ਗਏ ਆਪੇ। ਸਰਪੰਚ ਸਾਹਿਬ ਬੇਨਤੀ, ਆਇਓ ਥੱਲੇ। ਨਹੀਂ ਯਾਰ, ਨਹੀਂ ਨਹੀਂ, ਮੇਰੀ ਗੱਲ ਸੁਣੋ, ਦੂਜਾ ਸਰਪੰਚ ਹਾਜ਼ਰੀ ਲਵਾ ਕੇ
ਚਲੋ ਜੀ।
ਲਓ ਵਧਾਈਆਂ ਭਾਈ ਤੁਹਾਨੂੰ, ਵਧਾਈਆਂ।
4 ਵਜੇ ਆਊ। ਇੰਦਰਜੀਤ ਸਿੰਘ, ਬਲਵੀਰ ਸਿੰਘ ਜੀ ਸਰਪੰਚ, ਗੁਰਪ੍ਰੀਤ ਸਿੰਘ ਜੀ ਪੰਚਾਇਤ ਮੈਂਬਰ, ਥੱਲੇ ਆਓ। ਆ ਜਾਓ ਕਰਾ, ਫਸਟ ਨਾਮ ਦੇਣਾ, ਇੱਥੋਂ ਹੀ ਮਾਰੋ ਛਾਲਾਂ। ਆ ਜਾਓ ਕਰਾ, ਤੁਸੀਂ ਚੱਕਣਾ ਹੈ ਨਾਮ। ਆ ਚੱਕੋ LCD। ਆ ਜਾਓ ਕਰਾ, ਆ ਜਾਓ, ਆ ਜਾਓ ਕਰਾ, ਆਏ ਖੁੱਲਾ ਜਾਵੇ। ਫਸਟ ਨੰਬਰ ਆ ਜੀ। ਉਹ ਮਿੱਤਰੋ, ਜਿੰਨੇ ਮੇਰੇ ਵੀਰੋ, ਰਾਜੂ ਇੱਥੇ ਕਹਾ, ਸਰਪੰਚ ਸਾਹਿਬ ਜੀ ਇੱਥੇ ਆਓ ਸੈਂਟਰ 'ਚ।
ਉਰੇ ਆ ਜਾ
ਸਰਪੰਚ ਸਾਹਿਬ ਸੈਂਟਰ 'ਚ ਆਓ, LCD ਚੱਕੋ। ਬੱਚੇ ਮੈਂਬਰ ਸਾਹਿਬ ਆਓ, ਖਾਨ ਸਾਹਿਬ ਜੀ ਇੱਥੇ ਆਓ ਨਾਲ।
ਭਲਵਾਨ।
ਠੀਕ ਹੈ ਨਾ? ਇਸ ਤਰ੍ਹਾਂ ਪ੍ਰਬੰਧਕਾਂ ਦਾ ਵੀ ਵਿੱਚ ਆਉਣਾ ਚਾਹੀਦਾ। ਆਪਾਂ ਬਹੁਤ ਫੋਟੋਆਂ ਕਰਾ ਲਈਆਂ ਵੀਰੇ। ਪਹਿਲਾ ਨੰਬਰ ਆ, ਦੱਬ ਕੇ ਤਾੜੀ ਮਾਰ ਦਿਓ। ਪਹਿਲਾ ਨੰਬਰ ਆ 999 ਨੰਬਰ ਪਰਚੀ।
ਉਹ ਬੱਲੇ ਸਰੌਦ ਵਾਲਿਆਂ ਦੀ ਆ ਭਾਈ।
ਇੱਥੇ ਰੱਖ ਲੈ ਵੀਰੇ ਪਾਠਾ, ਉਹ ਫੜਾਵਾਂਗੇ ਤੈਨੂੰ।
ਇਹ ਬਾਈ ਪੱਠ ਪਹਿਲੇ ਨੰਬਰ
ਇੱਥੇ ਬਰਾਬਰ ਹੋ ਕੇ ਲਾਇਆ ਹੱਥ।
ਭਲਵਾਨ ਮਾੜਾ ਜਿਹਾ
ਲਓ ਜੀ, ਕਿਹੜਾ ਪਿੰਡ ਆ? ਸਰੌਦ ਆ ਜੀ, ਪਹਿਲਾ ਨੰਬਰ
ਇਹ ਬਾਈ ਲੈ ਗਏ।
ਕਾਲਾ ਸਰੌਦ, 32 ਇੰਚੀ LCD ਆ ਜੀ। ਦੁੱਧ ਚਵਾਈ ਚ ਵੀ ਚੈਂਪੀਅਨ ਸੀ। ਵਧਾਈ ਦਿੰਦੇ ਆ ਇਸ ਵੀਰ ਨੂੰ, ਪਰਚੀ ਦੇ ਦਿਓ।
ਤੁਹਾਨੂੰ ਚੱਕ ਕੇ ਲਿਆਈ ਓਏ। ਸੁਣ ਸੁਣ ਸੁਣ, ਆ ਦਿਖਾ ਦੇ ਬਾਈ ਕੇਰਾਂ ਤਰਸੇਮ।
ਲੈ ਵੀ ਇਹ ਦਿਖਾਈ, ਘੁਮਾ ਕੇ ਦਿਖਾ, ਸਮਾਰ ਕੇ।
ਲਓ ਜੀ, ਬੱਕਰੀਆਂ ਦਾ ਰਿਜ਼ਲਟ ਦੇ ਦਿਓ ਜੀ ਕਮਰਸ਼ੀਅਲ ਵਾਲੇ।
ਲੈ ਜਾ ਵਧਾਈਆਂ ਬਾਈ।
ਆ ਠੀਕ ਹੈ ਗੱਲ।
ਕਮਰਸ਼ੀਅਲ ਵਾਲੇ ਬੱਕਰੀਆਂ ਦਾ ਰਿਜ਼ਲਟ ਦਿਓ। ਇੱਥੇ ਖੜੇ ਰਹੋ ਜੀ, ਮੈਂ ਲਿਆਇਆ ਰਿਜ਼ਲਟ।
ਲਓ ਜੀ, ਇਹ ਬਾਈ ਪੱਠਾਂ ਦਾ ਰਿਜ਼ਲਟ ਸੀ, ਨਿਬੜ ਗਿਆ, ਸਾਰੇ ਇਨਾਮ ਵੰਡਤੇ। ਹੁਣ ਤੁਹਾਨੂੰ ਬੱਕਰਿਆਂ ਦਾ ਦੱਸਦੇ ਆ।